ਸਿੱਖ ਅ, ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਕੱਲ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ, ਤਾਂ ਅੱਜ ਉਹਨਾਂ ਦਾ ਜਿਹੜਾ ਅ, ਅੰਤਿਮ ਅ, ਸੰਸਕਾਰ ਹੋਣ ਜਾ ਰਿਹਾ। ਪੂਰੇ ਜਿਹੜੇ ਸਰਕਾਰੀ ਸਨਮਾਨਾਂ ਦੇ ਤਹਿਤ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੋਵੇਗਾ। ਉੱਥੇ ਹੀ ਉਹਨਾਂ ਦੇ ਅੰਤਿਮ ਸੰਸਕਾਰ ਤੇ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਅਫਸੋਸ ਜਤਾਇਆ, ਉੱਥੇ ਹੀ ਜਿਹੜੇ ਉਹਨਾਂ ਨੇ ਕੇਂਦਰ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਨੇ, ਕਿਉਂਕਿ ਉਹਨਾਂ ਦਾ ਅ, ਸੰਸਕਾਰ ਇੱਕ ਅ, ਕਹਿ ਦਈਏ ਕਿ ਜਿਹੜੀ ਇਹ ਸਾਰਿਆਂ ਦਾ ਸਾਂਝਾ ਸ਼ਮਸ਼ਾਨ ਘਾਟ ਹੁੰਦਾ ਹੈ, ਉੱਥੇ ਕੀਤਾ ਜਾ ਰਿਹਾ, ਪਰ ਪਰਿਵਾਰ ਦੇ ਵੱਲੋਂ ਰਾਜ ਘਾਟ ਦੇ ਵਿੱਚ ਅ, ਜਗ੍ਹਾ ਮੰਗੀ ਗਈ ਸੀ, ਪਰ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਦਾ ਇਸ ਅ, ਮੰਗ ਨੂੰ ਠੁਕਰਾ ਦਿੱਤਾ ਗਿਆ। ਉੱਥੇ ਹੀ ਇਹ ਜਿਹੜੇ ਦੇਸ਼ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਵਜੋਂ ਅ, ਦਸ ਸਾਲ ਉਹਨਾਂ ਨੇ ਲੰਬਾ ਸਮਾਂ ਜਿਹੜੀ ਭਾਰਤ ਦੇਸ਼ ਦੀ ਸੇਵਾ ਕੀਤੀ, ਉਹਨਾਂ ਨੂੰ ਰਾਜਘਾਟ ਦੇ ਵਿੱਚ ਸਥਾਨ ਮਿਲਣਾ ਚਾਹੀਦਾ ਸੀ। ਉਹਨਾਂ ਦੇ ਜਿਹੜੇ ਇਹ ਕਹਿ ਦਈਏ ਕਿ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਯਾਦਗਾਰ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਬਣਾਈ ਜਾਣੀ ਸੀ, ਪਰ ਕੇਂਦਰ ਸਰਕਾਰ ਦੇ ਵੱਲੋਂ ਰਾਜਘਾਟ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ।